ਅੱਜ ਕੱਲ੍ਹ ਬਰਸਾਤ ਦਾ ਮੌਸਮ ਚੱਲ ਰਿਹਾ ਹੈ ਅਤੇ ਇਸ ਮੌਸਮ ਦੇ ਵਿੱਚ ਡੇਂਗੂ ਦੀ ਬਿਮਾਰੀ ਵੀ ਹੋ ਸਕਦੀ ਹੈ। ਡੇਂਗੂ ਦਾ ਮੱਛਰ ਸਾਫ਼ ਪਾਣੀ ਤੋਂ ਪੈਦਾ ਹੁੰਦਾ ਹੈ ਅਤੇ ਇਸ ਮੱਛਰ ਦਾ ਲਾਰਵਾ ਜ਼ਿਆਦਾਤਰ ਘਰਾਂ ਦੇ ਵਿੱਚ ਮੌਜੂਦ ਕੂਲਰਾਂ, ਗਮਲਿਆਂ, ਫਰਿੱਜਾਂ ਆਦਿ ਦੇ ਪਿਛਲੇ ਪਾਸੇ ਇਕੱਠੇ ਹੁੰਦੇ ਪਾਣੀ ਦੇ ਵਿੱਚ ਪੈਦਾ ਹੁੰਦਾ ਹੈ। ਸੋ ਬਰਸਾਤ ਦੇ ਮੌਸਮ ਦੇ ਵਿੱਚ ਡੇਂਗੂ ਦੀ ਬਿਮਾਰੀ ਤੋਂ ਬਚਾਅ ਦੇ ਲਈ ਆਪਣੇ ਆਸ-ਪਾਸ ਸਫਾਈ ਰੱਖਣੀ ਚਾਹੀਦੀ ਹੈ ਅਤੇ ਕਿਤੇ ਵੀ ਪਾਣੀ ਨੂੰ ਖੜ੍ਹਾ ਨਾ ਹੋਣ ਦਿੱਤਾ ਜਾਵੇ ਅਤੇ ਕੂਲਰਾਂ ਆਦਿ ਦਾ ਪਾਣੀ ਬਦਲਦੇ ਰਹਿਣਾ ਚਾਹੀਦਾ ਹੈ ਅਤੇ ਟੁੱਟੇ ਫੁੱਟੇ ਬਰਤਨਾਂ ਜਾਂ ਖਾਲੀ ਗਮਲਿਆਂ, ਟਾਇਰਾਂ ਦੇ ਵਿੱਚ ਪਾਣੀ ਨੂੰ ਖੜ੍ਹਾ ਨਹੀਂ ਹੋਣ ਦੇਣਾ ਚਾਹੀਦਾ। ਸਿਹਤ ਵਿਭਾਗ ਵੀ ਲਗਾਤਾਰ ਲੋਕਾਂ ਨੂੰ ਜਾਗਰੂਕ ਕਰਦਾ ਰਹਿੰਦਾ ਹੈ ਅਤੇ ਜੇਕਰ ਤੁਹਾਡੇ ਘਰਾਂ ਦੇ ਵਿੱਚ ਇਹਨਾਂ ਥਾਵਾਂ ਦੇ ਉੱਪਰ ਇਹ ਪਾਣੀ ਖੜ੍ਹਾ ਮਿਲਦਾ ਹੈ ਅਤੇ ਪਾਣੀ ਦੇ ਵਿੱਚ ਡੇਂਗੂ ਦਾ ਲਾਰਵਾ ਮਿਲਦਾ ਹੈ ਤਾਂ ਤੁਹਾਨੂੰ ਸਿਹਤ ਵਿਭਾਗ ਜੁਰਮਾਨਾ ਵੀ ਲਗਾ ਸਕਦਾ ਹੈ। ਸੋ ਜੁਰਮਾਨੇ ਦੇ ਨਾਲ ਨਾਲ ਬਿਮਾਰੀ ਤੋਂ ਬਚਣ ਦੇ ਲਈ ਆਪਣੇ ਆਸ-ਪਾਸ ਸਫਾਈ ਜ਼ਰੂਰ ਰੱਖੀ ਜਾਵੇ।
ਕੀ ਨਾਂ ਤੁਹਾਡਾ, ਕਿੱਥੋਂ ਆਏ?
ਅਵਤਾਰ ਸਿੰਘ ਜੀ, ਨਗਰ ਕੌਂਸਲ ਖਰੜ ਤੋਂ।
ਕਿੱਧਰ ਆਏ ਸੀ?
ਡੇਂਗੂ ਦਾ ਸਰਵੇ ਚੱਲਦਾ, ਉਹਦੇ ਨਾਲ ਨਾਲ ਜਿਹਨਾਂ ਦੇ ਲਾਰਵਾ ਮਿਲਦਾ, ਉਹਨਾਂ ਦੇ ਅਸੀਂ ਚਲਾਨ ਕੱਟ ਰਹੇ ਹਾਂ।
ਕਿੰਨਾ?
ਉਹਨਾਂ ਦੇ ਚਲਾਨ ਦੇ 500 ਰੁਪਏ ਫੀਸ ਹੈ।
ਮੇਰਾ ਨਾਮ ਰੋਹਿਤ ਹੈ ਜੀ। ਸਿਵਲ ਹਸਪੀਟਲ ਖਰੜ ਤੋਂ ਜੀ ਸਾਡੀ ਡਿਊਟੀ ਹੈ ਜੀ। ਡੇਂਗੂ ਟੀਮ ਦੇ ਵਿੱਚ ਜੀ ਲੋਕਾਂ ਨੂੰ ਡੇਂਗੂ ਦੇ ਪ੍ਰਤੀ ਅਵੇਅਰ ਕਰ ਰਹੇ ਹਾਂ ਜੀ। ਜਿਵੇਂ ਕਿ ਹੁਣ ਬਰਸਾਤਾਂ ਪੈ ਰਹੀਆਂ ਜੀ, ਲੋਕਾਂ ਨੂੰ ਦੱਸਿਆ ਜਾ ਰਿਹਾ ਕਿ ਕਿਤੇ ਵੀ ਪਾਣੀ ਦੀ ਸਟੋਰੇਜ ਨਾ ਹੋਣ ਦਿੱਤੀ ਜਾਵੇ ਜੀ। ਪਾਣੀ ਦੇ ਸੋਰਸ ਹੈ ਜਿਵੇਂ ਜੀ ਕੂਲਰ ਦੇ ਪਿੱਛੇ, ਫਰਿੱਜ ਪਿੱਛੇ ਟਰੇ, ਪੋਟ ਲਗਾਏ ਹੋਏ ਲੋਕਾਂ ਨੇ, ਉਹਨਾਂ ਥੱਲੇ ਪਲੇਟਸ ਹੁੰਦੀਆਂ, ਇਹਨਾਂ ਵਿੱਚ ਪਾਣੀ ਇਕੱਠਾ ਹੋ ਜਾਂਦਾ ਜੀ। ਅਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਇਹਨਾਂ ਵਿੱਚ ਕਿਤੇ ਵੀ ਪਾਣੀ ਨਾ ਇਕੱਠਾ ਹੋਣ ਦਿਓ ਜੀ। ਅਤੇ ਨਾਲ ਟੀਮ ਲੱਗੀ ਹੋਈ ਹੈ ਜੀ ਮਿਊਨਸੀਪਲ ਕਾਰਪੋਰੇਸ਼ਨ ਦੀ ਔਰ ਹੈਲਥ ਡਿਪਾਰਟਮੈਂਟ ਦੀ। ਸਪਰੇਅ ਵੀ ਨਾਲ ਦੀ ਨਾਲ ਹੋ ਰਹੀ ਹੈ ਜੀ ਹਾਊਸ ਟੂ ਹਾਊਸ। ਜਿੱਥੇ ਸਾਨੂੰ ਲਾਰਵਾ ਮਿਲ ਰਿਹਾ ਤਾਂ ਉਹਨੂੰ ਮੌਕੇ 'ਤੇ ਨਸ਼ਟ ਕੀਤਾ ਜਾ ਰਿਹਾ।
ਜੁਰਮਾਨਾ ਵੀ ਲਾ ਰਹੇ ਕੋਈ?
ਹਾਂਜੀ ਸਰ, ਜਿੱਥੇ ਸਾਨੂੰ ਲਾਰਵਾ ਮਿਲ ਰਿਹਾ ਨਾਲ ਦੀ ਨਾਲ ਜੁਰਮਾਨਾ ਕੀਤਾ ਜਾ ਰਿਹਾ।
ਕਿੰਨਾ?
ਤੇ 500 ਰੁਪਏ ਜੁਰਮਾਨਾ ਜੀ। ਤੇ ਲੋਕਾਂ ਨੂੰ ਨਾਲ ਦੀ ਨਾਲ ਅਪੀਲ ਕੀਤੀ ਜਾ ਰਹੀ ਹੈ ਕਿ ਜੁਰਮਾਨੇ ਤੋਂ ਵੀ ਬਚਿਆ ਜਾ ਸਕਦਾ ਹੈ ਤੇ ਨਾਲ ਦੀ ਨਾਲ ਤੁਹਾਡੀ ਸਿਹਤ ਦਾ ਵੀ ਫਾਇਦਾ ਜੀ।
ਚਲੋ।